ਲਾਲਾਂ ਵਾਲੇ ਸਰਕਾਰ ਦੀ ਗੱਲ ਕੌਣ ਕੌਣ ਸੁਣਨਾ ਚਾਹੁੰਦਾ ਇੱਕ ਵਾਰ ਦੱਸ ਦਿਓ ਬਸ ਜੇ ਸੁਣੋਗੇ ਤੇ ਸੁਣਾਉਂਗਾ ਨਹੀਂ ਤੇ ਚਾਂਪੀ ਕੇ ਚਲਾ ਜਾਊਂਗਾ ਨਾ ਵੀ ਤੁਹਾਡੇ ਵਾਂਗੂ ਕਿਉਂ ਮਬਾਪਾ ਜੀ حضرت ਬਹਾਉਦੀਨ ਜ਼ਕਰੀਆ ਮਲਤਾਨ ਵਾਲੇ ਵਾਲੀ ਮਲਤਾਨ ਦੇ ਵਾਲੀ ਮਲਤਾਨ ਦੇ ਵਾਲੀ ਆਪਣੇ ਦਰਬਾਰ 'ਚ ਬੈਠੇ ਆ ਤੇ ਉਹਨਾਂ ਦੀ ਇੱਕ muridਣੀ ਇੱਕ ਉਹਨਾਂ ਦੀ ਬੇਟੀ ਚੇਲੀ ਉਹਨਾਂ ਦੀ ਉਹਨਾਂ ਦੀ murid ਉਹਦਾ ਕੰਮ ਕੀ ਹੈ ਦੁਪਹਿਰ ਦੇ ਵਕਤ ਵਜ਼ੂ ਕਰਵਾਉਣ ਵਾਸਤੇ ਆਉਂਦੀ ਆ ਆਪਣੀ ਸਰਕਾਰ ਦਾ ਪਾਣੀ ਦਾ ਲੋਟਾ ਲੈ ਕੇ ਆਉਂਦੀ ਉਹ ਲੜਕੀ ਪਾਣੀ ਦਾ ਲੋਟਾ ਭਰ ਕੇ ਲੈ ਕੇ ਆਈ ਆ ਸਰਕਾਰ ਵਜ਼ੂ ਕਰ ਲਓ ਨਮਾਜ਼ ਦਾ ਵਕਤ ਹੋ ਗਿਆ ਤੇ ਹਜ਼ਰਤ ਬਹਾਉਦੀਨ ਜਦੋਂ ਵਜ਼ੂ ਕਰਨ ਲੱਗੇ ਤੇ ਵਜ਼ੂ ਕਰਦੇ ਹੁੰਦਾ ਧਿਆਨ ਉਸ ਕੁੜੀ ਦੇ ਮੱਥੇ ਤੇ ਚਲਾ ਗਿਆ ਮੱਥੇ ਤੇ ਮਤਲਬ ਤਕਦੀਰ ਤੇ ਚਲਾ ਗਿਆ ਕਿਉਂਕਿ ਫਕੀਰ ਮੱਥੇ ਦੀ ਤਕਦੀਰ ਪੜ ਲੈਂਦੇ ਤੇ ਹੱਥ ਦੀ ਲਕੀਰ ਪੜ ਲੈਂਦੇ ਮੱਥੇ ਤੇ ਧਿਆਨ ਗਿਆ ਤੇ ਕੀ ਦੇਖਿਆ ਉਸ ਕੁੜੀ ਦੇ ਮੱਥੇ ਤੇ ਲਿਖਿਆ ਦੋਜ਼ਖ ਵਾਲੀ ਨਰਕਾਂ ਵਾਲੀ ਦੋਜ਼ਖੀ ਹਜ਼ਰਤ ਬਹੁਤ ਦਿਨੋਂ ਆਪਣਾ ਵਜ਼ੂ ਭੁੱਲ ਗਿਆ ਉਸ ਕੁੜੀ ਨੂੰ ਘਰ ਭੇਜਿਆ ਤੇ ਬਾਅਦ ਦੇ ਵਿੱਚ ਇਬਾਦਤ ਕਰਨ ਲੱਗੇ ਖੁਦਾ ਕੇ ਦੁਆ ਕਰਨ ਲੱਗੇ ਰੋ ਰੋ ਕੇ ਅੱਲਾਹ ਪਾਕ اے ਮੇਰੇ ਪਰਵਰਦੀਗਾਰ ਇਸ ਕੁੜੀ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ ਜੋ ਇਹਦੇ ਮੱਥੇ ਤੇ ਲਿਖ ਦਿੱਤਾ ਕਿ ਨਰਕਾਂ ਚ ਜਾਊਗੀ ਦੋਜ਼ਖ ਵਾਲੀ ਲਿਖ ਦਿੱਤਾ ਅਜਲ ਪੂਰਾ ਦਿਨ ਗੁਜ਼ਰ ਗਿਆ ਪੂਰੀ ਰਾਤ ਗੁਜ਼ਰ ਗਈ ਇਬਾਦਤ ਕਰਦਿਆਂ ਦੀ ਅਗਲਾ ਦਿਨ ਆਇਆ ਦੁਪਹਿਰ ਦਾ ਵਕਤ ਹੋਇਆ ਕੁੜੀ ਫੇਰ ਵਜ਼ੂ ਕਰਾਉਣ ਵਾਸਤੇ ਆਉਂਦੀ ਹੈ ਜਦੋਂ ਪਾਣੀ ਦਾ ਲੋਟਾ ਲੈ ਕੇ ਆਈ ਤੇ ਧਿਆਨ ਚਲਾ ਗਿਆ ਮੱਥੇ ਤੇ ਫੇਰ ਲਿਖਿਆ ਹੋਇਆ ਨਰਕਾਂ ਵਾਲੀ ਦੋਜ਼ਖ ਵਾਲੀ ਉਹ ਫੇਰ ਦਿਨ ਪੂਰੀ ਰਾਤ ਗਮ ਦੇ ਵਿੱਚ ਗੁਜ਼ਰ ਗਈ ਰੋਂਦਿਆਂ ਗੁਜ਼ਰ ਗਈ ਅੱਲਾ ਇਸ ਧੀ ਤੋਂ ਇਸ ਬੇਟੀ ਤੋਂ ਕਿਹੜਾ ਗੁਨਾਹ ਹੋ ਗਿਆ ਜੋ ਤੂੰ ਇਹਦੇ ਮੱਥੇ ਤੇ ਪੱਕਾ ਹੀ ਲਿਖ ਦਿੱਤਾ ਕਿ ਦੋਜ਼ਖ ਵਾਲੀ ਐ ਮੇਰੇ ਮੌਲਾ ਮੈਦਾਨੇ ਹਸ਼ਰ ਦੇ ਵਿੱਚ ਤੇਰਾ ਆ ਖਾਕਸਾਰ ਤੇਰੇ ਵਲੀਆਂ ਦੀ ਕਤਾਰ ਚ ਖੜਾ ਹੋ ਤੇ ਉਹਦੇ ਸਾਹਮਣੇ ਫਰਿਸ਼ਤੇ ਇਹਦੀ ਇੱਕ ਮੁਰੀਦਣੀ ਨੂੰ ਇਹਦੀ ਧੀ ਨੂੰ ਫੜ ਕੇ ਦੋਜ਼ਖ ਚ ਲੈ ਕੇ ਜਾਂਦੇ ਹੋਣਗੇ ਮੇਰੇ ਕੋਲੋਂ ਚੱਲ ਨਹੀਂ ਹੋਣਾ ਹਜ਼ੂਰ ਤੀਸਰਾ ਦਿਨ ਆ ਗਿਆ ਉਸ ਲੜਕੀ ਨੂੰ ਨਹੀਂ ਪਤਾ ਕੀ ਮਾਮਲਾ ਕੀ ਹੈ ਮੇਰੀ ਸਰਕਾਰ ਇਹਨੇ غمਗੀਨ ਕਿਉਂ ਰਹਿਣ ਲੱਗੇ ਮੇਰੇ ਪੀਰ ਇਹਨੇ ਰੋਣ ਦੀ ਹਾਲਤ ਦੇ ਵਿੱਚ ਕਿਉਂ ਰਹਿਣ ਲੱਗੇ ਜਦੋਂ ਤੀਸਰਾ ਦਿਨ ਆਇਆ ਫਿਰ ਲਿਖਿਆ ਹੋਇਆ ਦੋਜ਼ਖਮਾਣੀ ਮਿਟਿਆ ਨਹੀਂ ਹਾਲੇ ਅੱਲਾਹ ਪਾਕ ਨਾਲ ਗੱਲ ਕਰ ਰਿਹਾ ਅੱਲਾਹ ਕੀ ਕਸੂਰ ਹੋ ਗਿਆ ਮਾਫ ਕਰ ਦੇ ਇਸ ਤੀਨ ਨੂੰ ਮਾਫ ਕਰ ਦੇ ਤੈਨੂੰ ਤੇਰੇ ਨਬੀ ਦਾ ਵਾਸਤਾ ਤੈਨੂੰ ਤੇਰੇ ਅਲੀ ਦਾ ਵਾਸਤਾ ਤੈਨੂੰ ਰੋਸ ਲਈ ਆਜਮ ਸਰਕਾਰ ਦਾ ਵਾਸਤਾ ਤੈਨੂੰ ਖੋਜਾ ਗਰੀਬ ਨਵਾਜ਼ ਦਾ ਵਾਸਤਾ ਇਸ ਬੇਟੀ ਨੂੰ ਮਾਫ ਕਰ ਦੇ ਖਲੇ ਸੋਚ ਹੀ ਰਿਹਾ ਕਿ ਹਜ਼ਰਤ ਬਹਾਉਦੀਨ ਜ਼ਕਰੀਆ ਮਲਤਾਨ ਵਾਲੀ ਸਰਕਾਰ ਦਾ ਪੋਤਾ ਬਾਹਰੋਂ ਖੇਡਦਾ ਖੇਡਦਾ ਭੱਜਿਆ ਭੱਜਿਆ ਆਇਆ ਆਖ ਕੇ ਕਹਿਣ ਲੱਗਾ ਬਾਬਾ ਉਹ ਬੋਰ ਥੱਲੇ ਇੱਕ ਬਾਬਾ ਬੈਠਾ ਹੈ ਹੱਥ ਚ ਖੁੰਡਾ ਸਬਜ਼ ਰੰਗ ਦਾ ਸਾਫਾ ਬੰਨਿਆ ਤੇ ਮੈਨੂੰ ਕਹਿੰਦਾ ਜਾ ਮੇਰੇ ਲਈ ਪਾਣੀ ਲੈ ਕੇ ਆ ਤੇ ਮੇਰਾ ਵਜ਼ੂ ਕਰਵਾ ਹਜ਼ਰਤ ਬਹਾਦਰ ਕਹਿਣ ਲੱਗੇ ਪੁੱਤ ਦੌੜ ਕੇ ਜਾ ਪਤਾ ਕਰਕੇ ਉਸ ਬਾਬੇ ਦਾ ਨਾਮ ਕੀ ਹੈ ਬੱਚਾ ਦੌੜੇ ਦੌੜੇ ਜਾਂਦਾ ਹੈ ਦੌੜੇ ਦੌੜੇ ਵਾਪਸ ਆਉਂਦਾ ਆ ਕੇ ਕਹਿਣ ਲੱਗੇ ਬਾਬਾ ਉਹ ਬਾਬਾ ਕਹਿੰਦਾ ਮੈਂ ਪਾਕਪਤਨ ਤੋਂ ਆਇਆ ਮੇਰਾ ਨਾਮ ਫਰੀਦ ਹੈ ਜਦੋਂ ਮਲਤਾਨ ਦੇ ਵਲੀ ਮਲਤਾਨ ਦੇ ਵਲੀ ਨੇ ਬਾਬਾ ਫਰੀਦ ਦਾ ਨਾਮ ਸੁਣਿਆ ਤੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਲੈ ਵੀ ਮਰੀਜ਼ ਨੂੰ ਰੈਫਰ ਕਰਨ ਦਾ ਵਕਤ ਆ ਗਿਆ ਜਦੋਂ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ ਭੇਜੀ ਦਾ ਪੇਸ਼ੈਂਟ ਕਿ ਲਓ ਜੀ ਇਹਨੂੰ ਡੀਐਮਸੀ ਲੈ ਜਾਓ ਸੀਐਮਸੀ ਲੈ ਜਾਓ ਰਜਿੰਦਰਾ ਹਸਪੀਟਲ ਪਟਿਆਲੇ ਲੈ ਜਾਓ ਜਾਂ ਇਹਨੂੰ ਚੰਡੀਗੜ੍ਹ ਪੀਜੀਐਮ ਲੈ ਜਾਓ ਇੱਕ ਪਾਣੀ ਦਾ ਲੋਟਾ ਭਰਦੇ ਨੇ ਸਰਕਾਰ ਉਸ ਕੁੜੀ ਨੂੰ ਕਹਿੰਦੇ ਲੈ ਪੁੱਤਰ ਆ ਪਾਣੀ ਦਾ ਲੋਟਾ ਲੈ ਕੇ ਜਾ ਔਰ ਸਾਹਮਣੇ ਬੋੜ ਥਲੇ ਬਾਬਾ ਬੈਠਾ ਉਹਦਾ ਵਜ਼ੂ ਕਰਵਾ ਕੇ ਆ ਕਿਉਂਕਿ ਮਾਮਲਾ ਤੇ ਵਜ਼ੂ ਨਾਲ ਹੀ ਠੀਕ ਹੋਣਾ ਸੀ ਨਾ ਕਿਉਂਕਿ ਮਾਮਲਾ ਵਜ਼ੂ ਦਾ ਹੀ ਚੱਲ ਰਿਹਾ ਸੀ ਅਗਾਂ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ ਹੂੰ ਮੈਂ ਤੇਰਾ ਹੂੰ ਮੈਂ ਤੇਰੀ murid ਤੇਰੀ murid ਤੇ ਜਾ ਮਗਰ ਦੇ ਦਰਦ ਦੇ ਦਰਦ ਦੇ ਏ ਗੱਲ ਬਾਬਾ ਮੈਨੂੰ ਫੱਬਦੀ ਫੱਬਦੀ ਹਮ ਤੇਰੀ ਮੂਰੀ ਬਿਤੇ ਚਮਗਾ ਲਿਤੇ ਦਰਤੇ ਏ ਗੱਲ ਬਾਬਾ ਮੈਨੂੰ ਫੱਬਦੀ ਕੰਨੇ ਪੁੱਤਰ ਮੇਰਾ ਹੁਕਮ ਹੈ ਤੂੰ ਜਾ ਉਸ ਬਾਬੇ ਦਾ ਵਜ਼ੂ ਕਰਾ ਕੇ ਆ ਆਪਣੇ ਪੀਰ ਦਾ ਹੁਕਮ ਮੰਨ ਕੇ ਕੁੜੀ ਚਲੀ ਜਾਂਦੀ ਹੈ ਬਾਬਾ ਫਰੀਦ ਇਨਦ ਹੱਥ ਚ ਖੁੰਡਾ ਨੀਮੀ ਪਾਈ ਬੈਠੇ ਆ ਜਦੋਂ ਕੁੜੀ ਦੇ ਪੈਰਾਂ ਦੇਖ ਉਹਦੇ ਪੈਰਾਂ ਦੀ ਖੜਾਕ ਸੁਣੀ ਆਵਾਜ਼ ਸੁਣੀ ਕਹਿਣ ਲੱਗੇ ਓਏ ਇਹ ਬਹੁਤ ਹੀੰਦੇ ਦਰਬਾਰ ਦੇ ਵਿੱਚ ਮੁੰਡਿਆਂ ਦਾ ਕਾਲ ਪੈ ਗਿਆ ਜਿਹੜਾ ਵਜ਼ੂ ਕਰਾਉਣ ਲਈ ਕੁੜੀ ਭੇਜ ਦਿੱਤੀ ਕਹਿੰਦੀ ਸਰਕਾਰ ਮੈਂ ਤੇ ਆਪਣੇ ਪੀਰ ਦੇ ਹੁਕਮ ਨਾਲ ਆਈਆਂ ਵਜ਼ੂ ਕਰੋ ਇੰਜ ਕਰਕੇ ਹੱਥ ਮਾਰ ਕੀਤੇ ਉਹ ਕੁੜੀ ਲੋਟੇ ਦੇ ਨਾਲ ਪਾਣੀ ਪਾਉਣ ਲੱਗੀ ਤੇ ਬਾਬਾ ਫਰੀਦ ਸਾਹਿਬ ਦਾ ਧਿਆਨ ਚ ਲੱਗ ਗਿਆ ਕੁੜੀ ਦੇ ਮੱਥੇ ਤੇ ਜਦੋਂ ਮੱਥੇ ਤੇ ਧਿਆਨ ਗਿਆ ਲਿਖਿਆ ਹੈ ਦੇਖਿਆ ਦੋਜ਼ਖ ਵਾਲੀ ਤੇ ਹੱਸ ਕੇ ਕਹਿਣ ਲੱਗੇ ਕਹਿੰਦੇ ਲੈ ਬਈ ਬਹਾਉਦੀਨ ਸਾਡੇ ਤੇ ਦਾਅ ਮਾਰ ਗਿਆ ਆਪਣਾ ਮਰੀਜ਼ ਸਾਡੇ ਸਾਹਮਣੇ ਪੇਸ਼ ਕਰ ਦਿੱਤਾ ਹੁਣ ਉਹ ਬਾਬਾ ਫਰੀਦ ਦਾ ਦਰਬਾਰ ਹੈ ਉਹ ਚਿਸ਼ਟੀਆਂ ਦਾ ਦਰਬਾਰ ਹੈ ਉਹ ਫਰੀਦੀਆਂ ਦਾ ਦਰਬਾਰ ਹੈ ਉੱਥੇ ਕੋਈ ਖਾਲੀ ਜਾਵੇ ਤੇ ਖਾਲੀ ਵਾਪਸ ਕਿੱਦਾਂ ਆ ਜਾਵੇ ਪੂਰਾ ਦਾ ਪੂਰਾ ਪਾਣੀ ਦਾ ਲੋਟਾ ਹੱਥਾਂ ਤੇ ਖਤਮ ਹੋ ਗਿਆ बाबा ਫਰੀ ਦੇਖੀ ਜਾਂਦੇ ਨੇ ਉਸ ਕੁੜੀ ਵੱਲ ਕੁੜੀ ਹੈਰਾਨ ਹੋ ਗਈ ਪਰੇਸ਼ਾਨ ਹੋ ਗਈ ਜਦੋਂ ਪਾਣੀ ਦਾ ਲੋਟਾ ਖਤਮ ਹੋਇਆ ਤਾਂ ਦੌੜੀ ਦੌੜੀ ਗਈ ਆ ਕੇ ਆਪਣੇ ਪੀਰ ਨੂੰ ਕਹਿਣ ਲੱਗੀ ਪੀਰ ਜੀ ਮੈਂ ਨਹੀਂ ਜਾਣਾ ਵਾਪਸ ਉਹ ਬਾਬਾ ਵਜ਼ੂ ਨਹੀਂ ਕਰਦਾ ਤਾਂ ਮੇਰੇ ਵੱਲ ਵੇਖ ਹੀ ਜਾਂਦਾ ਬਹੁਤ ਰਸਾਬ ਕਰਨ ਲੱਗਾ ਅੱਛਾ ਉਹ ਪੁੱਤ ਤੇਰੇ ਵੱਲ ਦੇਖ ਰਿਹਾ ਸੀ ਹਾਂ ਬਾਬਾ ਮੇਰੇ ਚਿਹਰੇ ਵੱਲ ਦੇਖ ਰਿਹਾ ਸੀ ਜਾਂ ਮੇਰਾ ਪੁੱਤ ਇੱਕ ਲੋਟਾ ਹੋਣ ਲਈ ਦੂਸਰਾ ਲੋਟਾ ਪਾਣੀ ਦੇ ਚੱਲ ਪਿਆ ਵਜ਼ੂ ਬਾਬਾ ਫਰੀਦ ਸਾਹਿਬ ਵਾਲੇ ਹੱਥਾਂ ਤੇ ਹੀ ਨੇ ਉਹ ਲੋਟਾ ਵੀ ਪੂਰਾ ਦਾ ਪੂਰਾ ਹੱਥਾਂ ਤੇ ਖਤਮ ਹੋ ਗਿਆ ਤੇ ਸਰਕਾਰ ਦਾ ਧਿਆਨ ਸਰਕਾਰ ਦੀ ਨਜ਼ਰ ਉਸ ਕੁੜੀ ਦੇ ਮੱਥੇ ਤੇ ਉਹ ਕੁੜੀ ਨੂੰ ਨਹੀਂ ਪਤਾ ਕੀ ਹੋ ਰਿਹਾ ਜਦੋਂ ਦੂਸਰਾ ਲੋਟਾ ਵੀ ਪਾਣੀ ਦਾ ਖਤਮ ਹੋਇਆ ਫਿਰ ਵਾਪਸ ਆਈ ਦੌੜੀ ਦੌੜੀ ਪੀਰ ਜੀ ਬਾਬਾ ਜੀ ਹੁਣ ਤੇ ਮੈਂ ਬਿਲਕੁਲ ਹੀ ਨਹੀਂ ਜਾਣਾ ਕਿਉਂਕਿ ਮੈਨੂੰ ਪੂਰਾ ਯਕੀਨ ਹੋ ਗਿਆ ਬਾਬਾ ਮੇਰੇ ਵੱਲ ਗਲਤ ਨਿਗਾਹ ਨਾਲ ਦੇਖਦਾ ਮੈਂ ਨਹੀਂ ਤੇ ਜਾਣਾ ਕਹਿੰਦੇ ਪੁੱਤਰ ਉਹ ਤੇਰੇ ਚਿਹਰੇ ਵੱਲ ਦੇਖਦੇ ਰਹੇ ਹਾਂ ਵਜ਼ੂ ਤੇ ਕਰਦੇ ਹੀ ਨਹੀਂ ਕਹਿੰਦੇ ਇੱਕ ਲੋਟਾ ਹੋਰ ਲੈ ਜਾ ਲੋਟਾ ਕਿੰਨਾ ਹੋ ਗਿਆ ਹਜ਼ੂਰ ਤੀਸਰਾ ਤੀਸਰਾ ਪਾਣੀ ਦਾ ਲੋਟਾ ਚਲ ਪਿਆ ਜਦੋਂ ਤੀਸਰੇ ਲੋਟੇ ਦੇ ਵਿੱਚੋਂ ਅੱਧਾ ਲੋਟਾ ਪਾਣੀ ਦਾ ਖਾਲੀ ਹੋਇਆ ਹਜ਼ਰ ਬਾਬਾ ਫਰੀਦ ਗਨ ਸ਼ਕਰ ਨੇ ਆਪਣੀ پاک ਜ਼ਮਾਨੇ ਮੁਬਾਰਕ ਚ ਪੜਿਆ ਅਲਹਮਦੁਲਿਲਾ ਰੱਬੁਲ ਆਲਮੀਨ ਐ ਅੱਲਾ ਤੇਰਾ ਲੱਖ ਲੱਖ ਸ਼ੁਕਰਾ ਲਿਆ ਪੁੱਤਰ ਪਾਣੀ ਦਾ ਲੋਟਾ ਫੜਾ ਵਜ਼ੂ ਮੈਂ ਆਪੇ ਕਰ ਲਵਾਂ ਤੂੰ ਜਾ ਕੁੜੀ ਚਲੀ ਗਈ ਵਾਪਸ ਜਦੋਂ ਹਜ਼ਰਤ ਬਹੁਦੀਨ ਦੇ ਦਰਬਾਰ ਚ ਆਈ ਤੇ ਉਹ ਉੱਠ ਕੇ ਖੜੇ ਹੋ ਗਏ ਉਸ ਕੁੜੀ ਵੱਲ ਦੇਖ ਕੇ ਜਦੋਂ ਉੱਠ ਕੇ ਖੜੇ ਹੋਏ ਉਹ ਕੁੜੀ ਕਹਿਣ ਲੱਗੀ ਬਾਬਾ ਜੀ ਜਦੋਂ ਉੱਠ ਕੇ ਖੜੇ ਹੋਏ ਉਸ ਕੁੜੀ ਵੱਲ ਦੇਖ ਕੇ ਕਹਿੰਦੇ ਨੇ ਅਲਹਮਦੁਲਿਲਾਹ ਰੱਬੁਲ ਆਲਮੀਨ ਕਹਿੰਦੀ ਬਾਬਾ ਪੀਰ ਜੀ ਉਹ ਬਾਬੇ ਨੇ ਵੀ ਇਹੀ ਲਫ਼ਜ਼ ਪੜ੍ਹੇ ਤੇ ਤੁਸੀਂ ਵੀ ਇਹੀ ਲਫ਼ਜ਼ ਪੜ੍ਹ ਰਹੇ ਹੋ ਮੈਨੂੰ ਦੱਸੋ ਤੇ ਸੀ ਮਾਮਲਾ ਕੀ ਹੈ ਉਹ ਕਹਿੰਦੇ ਪੁੱਤਰ ਮਾਮਲਾ ਕੀ ਦਸੀਏ ਦੋਸਤਾਂ ਵਾਲੀ ਬਣ ਕੇ ਗਈ ਸੀ ਤੇ ਜੰਨਤ ਵਾਲੀ ਬਣ ਕੇ ਆਈ ਹੈ ਆ ਮੇਰੇ ਨਾਲ ਲੈ ਕੇ ਉਸ ਕੁੜੀ ਦੇ ਨਾਲ ਹਜ਼ਰ ਬਾਬਾ ਫਰੀਦ ਗਨ ਸ਼ਕਰ ਦੇ ਕੋਲੇ ਚਲੇ ਗਏ ਦੋਨੋਂ ਹਮ ਉਮਰ ਵੀ ਸੀ ਕਹਿਣ ਲੱਗੇ ਫਰੀਦ ਤੈਨੂੰ ਪਤਾ ਹੈ ਪਾਣੀ ਜ਼ਾਇਆ ਕਰਨਾ ਗੁਨਾਹ ਹੈ ਤੂੰ ਵਜ਼ੂ ਕਰਨ ਵਾਸਤੇ ਤਿੰਨ ਲੋਟੇ ਪਾਣੀ ਦੇ ਲਾ ਦੁੱਤੇ ਆਪ ਹੱਸ ਕੇ ਕਹਿਣ ਲੱਗੇ ਬਹੁਦੀਨ ਵਜ਼ੂ ਤੇ ਮੈਂ ਅੱਧੇ ਲੋਟੇ ਨਾਲ ਹੀ ਕਰ ਲਿਆ ਹਾ ਢਾਈ ਲੋਟੇ ਤਾਂ ਤੇਰੀ ਇਸ muridਣੀ ਨੂੰ ਦੋਜਕ ਤੋਂ ਖਿੱਚ ਕੇ ਲੈ ਕੇ ਆਉਣ ਲਈ ਲੱਗ ਗਿਆ ਗੁੜੀ ਦੇ ਮਾਮਲਾ ਸਮਝ ਆ ਗਿਆ ਹਜ਼ਰ ਬਾਬਾ ਫਰੀਦ ਦੇ ਪੈਰਾਂ 'ਚ ਡਿੱਗ ਗਈ ਹਜ਼ਰ ਬਹਾਉਦੀਨ ਜ਼ਕਰੀਆ ਮਲਤਾਨੀ ਮਲਤਾਨ ਵਾਲੇ ਬਾਦਸ਼ਾਹ ਮਲਤਾਨ ਦੇ ਸ਼ਹਿਨशाह ਦੇ ਪੈਰਾਂ 'ਚ ਡਿੱਗ ਗਈ ਔਰ ਕੀ ਕਹਿਣ ਲੱਗੀ ਹੈ ਲਜਪਾਲ ਮੇਰਾ মুর্ਸ਼ਦ ਲਜਪਾਲ ਮੇਰਾ মুর্ਸ਼ਦ ਹਾਲੇ ਮੇਰਾ মুর্ਸ਼ਦ ਉਹ ਲਜ ਮੇਰੀ ਪਾ ਮੁਸ਼ਕਿਲ ਸਿਰ ਉੱਤੋਂ ਮੁਸ਼ਕਿਲ ਸਿਰ ਉੱਤੋਂ ਮੁਸ਼ਕਿਲ ਸਿਰ ਉੱਤੋਂ ਉਹ ਲੱਖ ਦਾ ਟਾਟਾਲ ਰਿਹਾ मिलने लाल चलू मिटा ना बिल कुछ मंगता है, मंग है, मंग है।, मंग है, दा मंग है ना कुछ लम्त सवाल रहा ਜਦ ਮੈਂ ਉਹ ਹੋਣਾ ਮੁਰਸ਼ਦ ਦੇ ਉਹ ਹੋਣਾ ਮੁਰਸ਼ਦ ਦੇ ਜਦ ਕੋਈ ਨਾ ਨਾਣ ਰਹਾ ਦਸਹਰਤ ਪੈਣੇ ਦੇ ਹਾਇ ਰਹਾ ਦਿਨ ਹਸਰ ਤੇ ਟੁੱਟ ਜਾਣੇ ਦੁਨੀਆਂ ਦੇ ਸਬਰ ਰਿਸ਼ਤੇ ਦਿਨ ਹਸਰ ਤੇ ਟੁੱਟ ਜਾਣੇ ਦੁਨੀਆਂ ਦੇ कम आण बापू में कम आणू उ कम आणे बापू में जॾ कोई न न De